ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦਾ ਆਪਣਾ ਜਿਹੜਾ ਵਿਸ਼ਾ ਰਹੂਗਾ, ਕੁਝ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ। ਇੱਕ ਤਾਂ ਸੀਗਾ ਕਈ ਵੀਰਾਂ ਦੇ ਜਿਹੜੇ ਪੱਤੇ ਐ ਆਪਣੇ ਕਣਕ ਦੇ ਬੂਟਿਆਂ ਦੇ, ਉਹ ਮੁੜਨੇ ਸ਼ੁਰੂ ਹੋਏ ਆ, ਉਹਨਾਂ ਬਾਰੇ ਗੱਲ ਕਰਾਂਗੇ ਵੀ ਉਹਦੇ ਪਿੱਛੇ ਇੱਕ ਦੋ ਕਾਰਨ ਹੁੰਦੇ ਆ, ਉਹ ਕਾਰਨ ਕੀ ਹੈ। ਕਈ ਉਸ ਚੀਜ਼ ਨੂੰ boron ਦੀ ਡੈਫੀਸ਼ੀਐਂਸੀ ਸਮਝ ਰਹੇ ਹੈ, ਉਹਦਾ ਵੀ ਫਰਕ ਦਿਖਾਵਾਂਗੇ ਵੀ ਉਹਦੇ ਨਾਲੋਂ ਕੀ ਡਿਫਰੈਂਸ ਹੈ। ਅਤੇ ਦੂਜਾ, ਕਈ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ ਵੀ ਆਪਣਾ ਜਿਹੜੀ ਜ਼ੀਰੋ ਬਵੰਜਾ ਚੌਂਤੀ boron fungicide ਜਾਂ ਤੇਰਾਂ ਜ਼ੀਰੋ ਪੰਤਾਲੀ boron fungicide ਜਿਹੜੀ ਹੈ ਸਪਰੇਅ ਹੈ, ਉਹ ਆਪਾਂ ਦਿਨਾਂ ਦੇ ਹਿਸਾਬ ਨਾਲ ਕਰਨੀ ਹੈ ਜਾਂ ਕਿਹੜੀ ਸਟੇਜ 'ਤੇ ਕਰਨੀ ਹੈ, ਉਹ ਸਟੇਜ ਦੀ ਤੁਹਾਨੂੰ ਪਿਕਚਰ ਵੀ ਦਿਖਾਵਾਂਗੇ ਅਤੇ ਨਾਲ ਦੀ ਨਾਲ ਤੁਹਾਨੂੰ ਸਾਰਾ ਡਾਇਗਰਾਮਾਂ ਦੇ ਥਰੂ ਅੱਜ ਸਾਰਾ ਕੁਝ ਸਮਝਾਵਾਂਗੇ। ਸੋ ਕਿਰਪਾ ਕਰਕੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਐਂਡ 'ਤੇ ਇੱਕ ਇੰਪੋਰਟੈਂਟ ਪੁਆਇੰਟ ਜਿਹੜਾ ਦੱਸਣਾ ਤੁਹਾਨੂੰ ਵੀ ਸਹੀ ਟਾਈਮ ਸਪਰੇਅ ਦਾ, ਕਿੰਨੇ ਵਜੇ ਤੋਂ ਪਹਿਲਾਂ ਜੇਕਰ ਆਪਾਂ ਸਪਰੇਅ ਕਰਦੇ ਹਾਂ ਕਿਹੜੀ ਸਟੇਜ 'ਤੇ, ਤਾਂ ਉਹ ਜਿਹੜੀ ਆਪਾਂ ਨੂੰ ਨੁਕਸਾਨ ਕਰ ਸਕਦੀ ਹੈ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰੇ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀ ਤੁਸੀਂ ਮੇਰੀਆਂ ਹਰ ਵੀਡੀਓ ਦੇਖ ਸਕੋ। ਤੇ ਇਸ ਦੇ ਨਾਲ ਹੀ ਜੇਕਰ ਕਿਸਾਨ ਵੀਰੋ ਤੁਸੀਂ ਕੋਈ ਤੁਹਾਨੂੰ ਕੋਈ ਖੇਤੀਬਾੜੀ ਸੰਬੰਧਿਤ ਸਮੱਸਿਆ ਹੈਗੀ ਹੈ ਤਾਂ ਉਹਦਾ ਹੱਲ ਚਾਹੁੰਦੇ ਹੋ, ਤਾਂ ਉਹਦੇ ਲਈ ਤੁਸੀਂ ਮੇਰੇ WhatsApp number 'ਤੇ ਸੰਪਰਕ ਕਰ ਸਕਦੇ ਹੋ, ਜਿਹੜਾ ਕਿ ਨੰਬਰ ਹੈਗਾ ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਨੰਬਰ ਫੇਰ ਨੋਟ ਕਰ ਲਓ ਜੀ, ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਤਾਂ ਕਰਦੇ ਹਾਂ ਵੀਡੀਓ ਸ਼ੁਰੂ। ਕਿਸਾਨ ਵੀਰੋ, ਜਿਵੇਂ ਕਿ ਆਹ ਖੇਤ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਜਿਹੜੇ ਆ ਪੱਤੇ ਆ ਉਹ ਮੁੜੇ ਹੋਏ ਸੀਗੇ। ਇਹਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ ਤੁਸੀਂ ਧਿਆਨ ਨਾਲ ਦੇਖਿਓ ਵੀ ਜੇਕਰ ਆਪਣੇ ਪੱਤੇ ਇਸ ਹਿਸਾਬ ਨਾਲ ਮੁੜਦੇ ਆ ਵੀ ਜਿੱਥੋਂ ਬੱਲੀ ਨਿਕਲਦੀ ਹੈ ਉਹਨੇ ਅੜ ਕੇ ਨਿਕਲਣਾ। ਹੁਣ ਜਿਵੇਂ ਆਹ ਬੱਲੀ ਹੈ, ਇੱਥੋਂ ਤੁਸੀਂ ਦੇਖ ਲਓ ਵੀ ਆਹ ਜਿਹੜਾ ਸਾਰਾ ਪੱਤਾ ਇਹ ਮੁੜਿਆ ਹੋਇਆ। ਜੇਕਰ ਇਸ ਤਰ੍ਹਾਂ ਦੀ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਜਿਵੇਂ ਆਹ ਦੇਖ ਲਓ ਪੱਤੇ ਨੇ ਇੱਥੋਂ ਵੱਟ ਖਾਧਾ ਹੋਇਆ, ਇੱਥੋਂ ਬਾਅਦ ਦੇ ਵਿੱਚ ਜਿਹੜਾ ਆਪਣਾ ਨਿਕਲਣਾ ਸਿੱਟੇ ਨੇ, ਤਾਂ ਉਦੋਂ ਜਿਹੜੀ ਹੈ ਸਿੱਟੇ ਨੇ ਅੜ ਕੇ ਨਿਕਲਣਾ। ਅਤੇ ਇੱਥੇ ਇੱਕ ਤੁਸੀਂ ਧਿਆਨ ਨਾਲ ਇਹ ਕਲੀਅਰ ਕੱਟ ਸਿੰਪਟਮ ਹੈ ਜਿਹੜਾ ਮੈਗਨੀਜ਼ ਡੈਫੀਸ਼ੀਐਂਸੀ ਦਾ ਹੈਗਾ। ਕਈ ਵਾਰ ਭਾਰੀਆਂ ਜ਼ਮੀਨਾਂ ਦੇ ਵਿੱਚ ਜਿੱਥੇ ਮੈਗਨੀਜ਼ ਦੀ ਇੱਕ ਸਪਰੇਅ ਹੋਈ ਹੁੰਦੀ ਹੈ ਜਾਂ ਹੋਈ ਨਹੀਂ ਹੁੰਦੀ, ਉੱਥੇ ਜਿਹੜੀ ਇਹ ਪ੍ਰੋਬਲਮ ਆ ਜਾਂਦੀ ਹੈ। ਦੂਜਾ, ਕਈ ਵਾਰ ਪੱਤੇ ਇਸ ਤਰ੍ਹਾਂ ਫੋਲਡ ਹੋਣ ਲੱਗ ਜਾਂਦੇ ਆ। ਤੁਸੀਂ ਦੇਖੀਏ ਕਣਕ ਦੇ ਸਾਰੇ ਪੱਤੇ ਹੀ ਜਿਹੜੇ ਆ ਫੋਲਡ ਆਪਣੇ ਆਪ ਨੂੰ ਵਿੱਚੋਂ ਵਿੱਚੋਂ ਕਰਨ ਲੱਗ ਜਾਂਦੇ ਆ। ਇਹਦਾ ਰੀਜ਼ਨ ਹੈਗਾ ਟੈਂਪਰੇਚਰ ਇਫੈਕਟ। ਕਈ ਵਾਰ ਜਦੋਂ ਟੈਂਪਰੇਚਰ ਜ਼ਿਆਦਾ ਹੁੰਦਾ, ਤਾਪਮਾਨ ਜ਼ਿਆਦਾ ਵੱਧ ਜਾਂਦਾ, ਤਾਂ ਜਿਹੜਾ ਪੱਤਿਆਂ ਦੇ ਉੱਤੋਂ ਵੇਪਰੇਸ਼ਨ ਵੈਪੋਰੇਸ਼ਨ ਹੋਣੀ ਹੁੰਦੀ ਹੈ ਜਾਂ ਕਿਹੜੀ ਭਾਫ ਬਣ ਕੇ ਜਿਹੜਾ ਪਾਣੀ ਉੱਡਣਾ ਹੁੰਦਾ, ਉਸ ਲੋਸ ਨੂੰ ਘਟਾਉਣ ਲਈ ਬੂਟਾ ਕੀ ਕਰਦਾ, ਆਪਦੇ ਪੱਤੇ ਮੋੜ ਲੈਂਦਾ ਤਾਂ ਕਿ ਉਹਦਾ ਲੀਫ ਏਰੀਆ ਇੰਡੈਕਸ ਘੱਟ ਜੇ ਅਤੇ ਵੈਪੋਰੇਸ਼ਨ ਘੱਟ ਹੋਏ ਅਤੇ ਉਹ ਲੰਮੇ ਸਮੇਂ ਤੱਕ ਲਈ ਜਿਹੜਾ ਮੋਇਸਟ ਰਹਿ ਸਕੇ। ਤਾਂ ਇੱਕ ਇਸ ਤਰ੍ਹਾਂ ਪੱਤੇ ਹੋ ਜਾਂਦੇ ਆ। ਜੇਕਰ ਪੱਤੇ ਆਪੇ ਇਸ ਤਰ੍ਹਾਂ, ਤਾਂ ਇਹ ਜਿਹੜੀ ਕਲੀਅਰ ਕੱਟ ਹੈ ਜਿਹੜੀ ਇਹ ਬੋਰਨ ਦੀ ਘਾਟ ਹੈ, ਜਾਂ ਇਹਦੇ ਨਾਲ ਕੀ ਹੈ, ਕਈ ਵਾਰ ਆਹ ਜਿਹੜੇ ਕੋਨਿਆਂ 'ਤੇ ਹੈ ਦਾਤੀ ਦੇ ਦੰਦਿਆਂ ਵਾਂਗੂ ਜਿਹੜੇ ਆ ਪੈ ਜਾਂਦੇ ਆ। ਤਾਂ ਜੇਕਰ ਅਜਿਹਾ ਆਪਾਂ ਨੂੰ ਦਿਸਦਾ ਤਾਂ ਇਹ ਹੈ ਜਿਹੜੀ ਆਪਣੀ ਕਲੀਅਰ ਕੱਟ ਬੋਰਨ ਦੀ ਘਾਟ ਹੈ। ਇਹ ਤਿੰਨਾਂ 'ਚ ਤੁਸੀਂ ਕਨਫਿਊਜ਼ ਨਾ ਹੋਇਓ। ਜੇਕਰ ਸਾਰੇ ਐਂ ਪੱਤੇ ਮੁੜਦੇ ਆ ਤਾਂ ਉਹ ਟੈਂਪਰੇਚਰ ਦੇ ਇਫੈਕਟ ਕਰਕੇ ਹੌਲੀ ਹੌਲੀ ਵਰਾਇਟਲ ਕਰੈਕਟਰ ਹੁੰਦਾ, ਹੌਲੀ ਹੌਲੀ ਆਪੇ ਠੀਕ ਹੋ ਜਾਂਦਾ। ਅਤੇ ਜੇਕਰ ਆਹ ਚੀਜ਼ ਹੈ, ਇਹਨੂੰ ਤੁਸੀਂ ਇਮੀਡੀਏਟਲੀ ਪੁਆਇੰਟ ਪੰਜ ਪਰਸੈਂਟ ਮੈਗਨੀ ਦੀ ਸਪਰੇਅ ਕਰ ਸਕਦੇ ਹੋ। ਜੇਕਰ ਸੌ ਕਿਲੋ ਦੋ ਸੌ ਕਿਲੋ ਪਾਣੀ ਲਾਉਣਾ ਤਾਂ ਸੌ ਕਿਲੋ, ਜੇਕਰ ਸੌ ਸੌ ਲੀਟਰ ਲਾਉਣਾ ਤਾਂ ਆਪਾਂ ਪੁਆਇੰਟ ਪੰਜ ਪਰਸੈਂਟ ਜਿਹੜੀ ਹੈ ਉਹਦੀ ਬਣਾ ਲੈਣੀ ਹੈ। ਤਾਂ ਇਹਦਾ ਪੂਰਾ ਜਿਹੜਾ ਹੱਲ ਆਪਾਂ ਨੂੰ ਨਹੀਂ ਮਿਲੂ, ਝਾੜ ਵੀ ਘੱਟ ਸਕਦਾ ਹੈ, ਪਰੰਤੂ ਕੁਛ ਹੱਦ ਤੱਕ ਜਿਹੜਾ ਆਪਣਾ ਨੁਕਸਾਨ ਹੋਣੋਂ ਬਚੂਗਾ। ਸੋ ਅੱਗੇ ਜਿਹੜਾ ਆਪਾਂ ਆ ਜਾਂਦੇ ਹਾਂ ਵੀ ਜਿਹੜੀ ਆਪਾਂ ਸਪਰੇਅ ਹੈ ਜ਼ੀਰੋ ਬਵੰਜਾ ਚੌਂਤੀ, ਤੇਰਾਂ ਜ਼ੀਰੋ ਪੰਤਾਲੀ boron fungicide ਦੀ, ਉਹ ਕਿਸ ਸਟੇਜ 'ਤੇ ਕਰਨੀ ਹੈ। ਇਹਦਾ ਜਿਵੇਂ ਕਿ ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ ਪਰਸੋਂ, ਉਹਦੇ ਵਿੱਚ ਦੱਸਿਆ ਸੀ ਵੀ ਇੰਨੇ ਦਿਨ 'ਤੇ ਜਾ ਕੇ ਜਿਹੜੀ ਆਪਾਂ ਇਹ ਸਪਰੇਅ ਕਰ ਸਕਦੇ ਹਾਂ। ਉਹਦੇ 'ਚ ਮੇਨ ਇਹ ਵੀ ਪੁਆਇੰਟ ਦੱਸਿਆ ਗਿਆ ਸੀ ਜਦੋਂ ਜਿਹੜੀ ਹੈ ਆਪਣੀ ਫਸਲ ਹੈ ਜਿਹੜੀ ਗੋਭ ਦੇ ਵਿੱਚ ਆਉਂਦੀ ਹੈ, ਜਦੋਂ ਇਸ ਤਰ੍ਹਾਂ ਉਹਦੇ ਵਿੱਚ ਜਿਹੜੀ ਆ ਬੱਲੀ ਬਣਨੀ ਸਟਾਰਟ ਹੁੰਦੀ ਹੈ ਉਹ ਪੈਪ ਦੇ ਵਿੱਚ, ਤਾਂ ਉਹਨੂੰ ਆਪਾਂ ਗੋਭ ਵਾਲਾ ਸਮਾਂ ਕਹਿੰਦੇ ਹਾਂ। ਕਿਉਂਕਿ ਅੱਜ ਇੱਕ ਕਿਸਾਨ ਵੀਰ ਦਾ ਫੋਨ ਆਇਆ ਸੀ, ਉਹਨਾਂ ਨੂੰ ਗੋਭ ਦਾ ਨਹੀਂ ਪਤਾ ਚੱਲ ਰਿਹਾ ਸੀ। ਜਦੋਂ ਪੈਪ ਦੇ ਵਿੱਚ ਜਿਵੇਂ ਹੀ ਆਪਣੀ ਬੱਲੀ ਬਣਨੀ ਸਟਾਰਟ ਹੋਈ ਤਾਂ ਉਹ ਜਿਹੜਾ ਗੋਭ ਦਾ ਪੀਰੀਅਡ ਜਿਹੜਾ ਸਟਾਰਟ ਹੋ ਜਾਂਦਾ। ਉਦੋਂ ਜਿਹੜਾ ਇਹ ਸਪਰੇਅ ਕਰਨ ਦਾ ਫਾਇਦਾ, ਕਿਉਂਕਿ ਉਦੋਂ ਇਹਨੇ ਜਿਹੜਾ ਉਦੋਂ ਫਾਸਫੋਰਸ ਅਤੇ ਜਿਹੜੀ ਹੈ ਪੋਟਾਸ਼ ਦੀ ਜ਼ਿਆਦਾ ਲੋੜ ਹੁੰਦੀ ਹੈ। ਪੋਟਾਸ਼ ਵੱਧ ਟੈਂਪਰੇਚਰ ਤੋਂ ਬਚਾਊਗੀ, ਜਿੰਨਾ ਨਿਊਟਰੀਐਂਟਸ ਟਰਾਂਸਲੋਕੇਸ਼ਨ ਵਗੈਰਾ ਕਰਕੇ ਸਾਰਾ ਦਾਣੇ ਤੱਕ ਲੈ ਆਉਣਾ ਉਹ ਵੀ ਪੋਟਾਸ਼ ਨੇ ਕਰਨਾ, ਜਿਹਦੇ ਕਰਕੇ ਦਾਣੇ ਚਮਕੀਲੇ ਹੋਣਗੇ ਅਤੇ ਜਿਹੜਾ ਪੈਸਟ ਅਤੇ ਡਿਜ਼ੀਜ਼ ਤੋਂ ਵੀ ਲੜਨ ਦੇ ਵਿੱਚ ਉਹਨੂੰ ਮਦਦ ਕਰੂ, ਯਾਨੀ ਕਿ ਬਿਮਾਰੀਆਂ ਅਤੇ ਕੀਟਾਂ ਤੋਂ। ਦੂਜਾ ਜਿਹੜਾ ਫਾਸਫੋਰਸ ਹੈ ਉਹ ਦਾਣੇ ਨੂੰ ਮੋਟਾ ਕਰਨ ਦੇ ਵਿੱਚ ਹੈਲਪ ਕਰੂਗਾ। ਸੋ ਇਸ ਲਈ ਰਿਕਮੈਂਡੇਸ਼ਨ ਕੀਤੀ ਸੀ ਵੀ ਜ਼ੀਰੋ ਬਵੰਜਾ ਚੌਂਤੀ ਵੀ ਆਪਾਂ ਕਰ ਸਕਦੇ ਹਾਂ ਜਾਂ ਆਪਾਂ ਤੇਰਾਂ ਜ਼ੀਰੋ ਪੰਤਾਲੀ ਕਰ ਸਕਦੇ ਹਾਂ। ਹੁਣ ਇਹ ਜੇਕਰ ਆਪਾਂ ਸਟੇਜਾਂ ਦੇਖੀਏ ਤਾਂ ਆਹ ਜਿਵੇਂ ਕਿ ਜਿਹੜੀ ਵੈਰਾਈਟੀ ਇੱਕ ਸੌ ਪੰਜਾਹ ਦਿਨ 'ਤੇ ਮੈਚੁਰ ਹੋ ਰਹੀ ਹੈ, ਇੱਕ ਸੌ ਤੀਹ ਦਿਨ 'ਤੇ ਮੈਚੁਰ ਹੋ ਰਹੀ ਹੈ, ਤਾਂ ਹੁਣ ਆਪਾਂ ਦੇਖੀਏ ਇੱਥੇ ਜਿਹੜੀ ਹੈਡਿੰਗ ਸਟੇਜ ਹੈ, ਆਹ ਹੈਡਿੰਗ ਹੈ ਜਦੋਂ ਪੂਰਾ ਆਪਣਾ ਜਿਹੜਾ ਸਪਾਈਕ ਹੈ ਜਿਹੜੀ ਬਾਹਰ ਆ ਗਈ ਜਾਂ ਕਹਿ ਲਈਏ ਬੱਲੀ ਬਾਹਰ ਆ ਗਈ, ਉਹਨੂੰ ਆਪਾਂ ਹੈਡਿੰਗ ਸਟੇਜ ਕਹਿੰਦੇ ਹਾਂ। ਹੁਣ ਇੱਥੇ ਤਾਂ ਇਹ ਜਿਹੜੀ ਹੈਗੀ ਹੈ ਅੱਸੀ ਦਿਨ 'ਤੇ ਆ ਰਹੀ ਹੈ ਹੈਡਿੰਗ ਸਟੇਜ, 'ਤੇ ਜਿਹੜੀ ਇੱਥੇ ਹੈ ਇਹ ਪੈਂਹਠ ਦਿਨ 'ਤੇ ਆ ਰਹੀ ਹੈ। ਇਹ ਫਿਰ ਸਮਝ ਲਈਏ ਵੀ ਵੈਰਾਈਟੀ ਟੂ ਵੈਰਾਈਟੀ ਵੇਰੀ ਕਰਦਾ। ਜਿਵੇਂ ਇੱਥੇ ਜੇਕਰ ਜੇਕਰ ਸੌ ਕੁ ਦਿਨ ਦਾ ਇਹਨਾਂ ਨੇ ਲਿਆ, ਤਾਂ ਇੱਥੇ ਜਿਹੜਾ ਹੈਡ ਐਮਰਜੈਂਸ ਹੈ ਉਹ ਪੰਜਾਹ ਦਿਨ 'ਤੇ ਹੋ ਰਿਹਾ ਅਤੇ ਜਿਹੜੀ ਪੂਰੀ ਬੱਲੀ ਹੈ ਜਾਂ ਜਿਹੜੀ ਫਲਾਵਰਿੰਗ ਹੈ, ਐਂਥਸਿਸ ਆ, ਉਹ ਅਠਵੰਜਾ ਦਿਨ 'ਤੇ ਹੋਣੀ ਹੈ ਜਿਹੜੀ ਸ਼ੁਰੂ ਹੋ ਗਈ। ਤਾਂ ਆਪਾਂ ਜਿਹੜਾ ਹੈਗਾ ਵਰਾਇਟੀ ਦੇ ਹਿਸਾਬ ਨਾਲ ਦੇਖਣਾ ਵੀ ਜਦੋਂ ਆਪਣੀ ਫਸਲ ਹੈ ਜਿਹੜੀ ਗੋਭ ਦੇ ਵਿੱਚ ਹੈ ਜਾਂ ਪੈਪ ਦੇ ਵਿੱਚ ਬੱਲੀ ਬਣਨੀ ਸ਼ੁਰੂ ਹੋ ਗਈ, ਉਦੋਂ ਜਿਹੜੀ ਆਪਾਂ ਇਹ ਸਪਰੇਆਂ ਕਰਨੀ ਹੈ। ਅੱਗੇ ਗੱਲ ਆ ਜਾਂਦੀ ਹੈ ਜਦੋਂ ਆਪਣੇ ਐਂਥਸਿਸ ਸ਼ੁਰੂ ਹੁੰਦੀ ਹੈ, ਜਦੋਂ ਫਲਾਵਰਿੰਗ ਸ਼ੁਰੂ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਬੂਰ ਪੈਣ ਲੱਗ ਗਿਆ ਕਣਕ ਨੂੰ। ਹੁਣ ਜਿਹੜੇ ਆ ਤੁਹਾਨੂੰ ਯੈਲੋ ਪਾਰਟ ਦਿਖ ਰਹੇ ਆ, ਇਹਨਾਂ ਨੂੰ ਆਪਾਂ ਐਂਥਰਸ ਕਹਿੰਦੇ ਆ। ਐਂਥਰਸ ਇਹ ਕੀ ਹੈ? ਪੋਲੀਨੇਸ਼ਨ ਦੇ ਵਿੱਚ ਹੈਲਪ ਕਰਦੇ ਆ। ਇੱਕ ਮੇਲ ਪਾਰਟ ਹੁੰਦਾ, ਮਾਦਾ ਪਾਰਟ ਹੁੰਦਾ ਆਪਣਾ ਪੋਲਨ ਦਾ, ਜਿਹਦੇ ਵਿੱਚ ਆਪਾਂ ਨੂੰ ਕੀ ਹੈ, ਇਹਨੇ ਜੋ ਪੋਲੀਨੇਸ਼ਨ ਕਰਨੀ ਹੈ ਫੇਰ ਹੀ ਜਿਹੜਾ ਆਪਣਾ ਜਾ ਕੇ ਹੈ ਦਾਣਾ ਬਣਨਾ। ਹੁਣ ਜਿਵੇਂ ਕਿ ਆਹ ਡਾਇਗਰਾਮ ਤੁਸੀਂ ਦੇਖ ਸਕਦੇ ਹੋ, ਇਹ ਡਾਇਗਰਾਮ ਹੈਗਾ ਪੋਲਨ ਦਾ, ਜਿਹਦੇ ਵਿੱਚ ਐਂਥਰ ਮੇਲ ਪਾਰਟ ਹੈ ਜਿਹੜਾ ਸਟਿਗਮਾ ਫੀਮੇਲ ਪਾਰਟ 'ਤੇ ਟਰਾਂਸਫਰ ਹੋ ਰਿਹਾ ਅਤੇ ਪੋਲੀਨੇਸ਼ਨ ਹੋਊ। ਯਾਨੀ ਕਿ ਜਿਹੜਾ ਆਹ ਮੇਲ ਪਾਰਟ ਹੁੰਦਾ, ਜਦੋਂ ਆਪਾਂ ਆਪਣੇ ਜਿਹੜੇ ਪੋਲਨ ਨੂੰ ਖੋਲ੍ਹ ਕੇ ਦੇਖਾਂਗੇ, ਜਦੋਂ ਬੂਰ ਪੈਣ ਲੱਗਦਾ, ਤਾਂ ਉਹ ਸਟਰਕਚਰ ਤੁਹਾਨੂੰ ਅੰਦਰੋਂ ਇਹ ਜਿਹਾ ਦਿਖੂਗਾ। ਇੱਥੇ ਜਿਹੜੇ ਆ ਆਹ ਵਾਲੇ ਜਿਹੜੇ ਯੈਲੋ ਹੈ, ਇਹ ਇੱਥੇ ਡਿੱਗਦੇ ਆ, ਇਹਨੂੰ ਓਵਰੀ ਕਹਿੰਦੇ ਆ ਜਾਂ ਸਟਿਗਮਾ ਕਹਿੰਦੇ ਆ। ਅਤੇ ਉਦੋਂ ਬਾਅਦ ਜਿਹੜਾ ਇਹਦੇ ਨਾਲ ਪੋਲਨ ਗ੍ਰੇਨ ਬਣਨੇ ਸ਼ੁਰੂ ਹੋ ਜਾਂਦੇ ਆ। ਦੇਖ ਲਓ, ਇੱਥੇ ਜਿਹੜੀ ਹੈ ਸਟਾਰਟਿੰਗ ਜਿਹੜੀ ਹੈ ਗ੍ਰੇਨ ਫਾਰਮੇਸ਼ਨ ਇਸ ਤਰ੍ਹਾਂ ਦੀ ਹੋਣੀ ਸ਼ੁਰੂ ਹੋ ਜਾਂਦੀ ਹੈ, ਜਾਂ ਇਸ ਤਰ੍ਹਾਂ ਦੀ ਤਸਵੀਰ ਦੇ ਵਿੱਚ ਦੇਖ ਲਓ, ਆਹ ਮਾਈਕਰੋਸਕੋਪਿਕ ਤਸਵੀਰ ਹੈ, ਇਹ ਓਵਰੀ ਹੈ, ਆਹ ਓਵਰੀ ਹੈ, ਆਸੇ-ਪਾਸੇ ਜਿਹੜੇ ਆਹ ਸਟਿਗਮਾ ਹੈ, ਇੱਥੇ ਜਿਹੜਾ ਇਹਦੇ ਵਿੱਚ ਐਂਥਰ ਡਿੱਗਦੇ ਆ। ਜਾਂ ਆਹ ਜਿਹੜੀ ਕਹਿ ਲਈਏ ਆਹ ਓਵਰੀ ਹੈ ਜਿੱਥੇ ਉਹ ਲਿਖਿਆ ਹੋਇਆ, ਆਹ ਐਂਥਰ ਹੈ, ਆਹ ਇਹਨੂੰ ਫਿਲਾਮੈਂਟ ਕਹਿ ਲੈਂਦੇ ਆ, ਜਿਹੜੀਆਂ ਛੋਟੀਆਂ ਡੰਡੀਆਂ। ਜਦੋਂ ਐਂਥਰ ਇੱਥੇ ਜਾ ਕੇ ਦੇਖ ਡਿੱਗਦੇ ਆ, ਤਾਂ ਉਦੋਂ ਬਾਅਦ ਜਿਹੜਾ ਦਾਣਾ ਬਣਨਾ ਸਟਾਰਟ ਹੁੰਦਾ ਅਤੇ ਉਦੋਂ ਜਿਹੜੀ ਆਪਾਂ ਨੂੰ ਮੇਨ ਲੋੜ ਹੁੰਦੀ ਹੈ ਉਹ boron ਦੀ ਹੁੰਦੀ ਹੈ। ਸੋ boron ਤੱਤ ਇਸ ਟਾਈਮ ਜ਼ਰੂਰ ਚਾਹੀਦਾ ਹੁੰਦਾ। ਪਰੰਤੂ ਆਪਾਂ ਇੱਕ ਗੱਲ ਦਾ ਧਿਆਨ ਰੱਖਣਾ ਵੀ ਜਦੋਂ ਵੀ ਜਦੋਂ ਐਂਥਸਿਸ ਚੱਲ ਰਹੀ ਹੈ ਵੀ ਜਾਂ ਬੂਰ ਪੈਣ ਦੇ ਜਦੋਂ ਸਟਾਰਟ, ਕਈ ਵਾਰ ਆਪਾਂ ਕੋਈ ਸਪਰੇਅ ਕਰਨ ਲੱਗਦਾ, ਤਾਂ ਸੁਬਾਹ ਜਿਹੜਾ ਇਹਦਾ ਪੋਲੀਨੇਸ਼ਨ ਦਾ ਟਾਈਮ ਹੁੰਦਾ ਉਹ ਸੁਬਾਹ ਸਾਢੇ ਦਸ ਗਿਆਰਾਂ ਵਜੇ ਤੱਕ ਦਾ ਹੁੰਦਾ, ਉਨੇ ਵਜੇ ਤੱਕ ਜਿਹੜਾ ਇਹ ਪੋਲਨ ਹੈ ਖੁੱਲ੍ਹਾ ਰਹਿੰਦਾ। ਸੋ ਉਦੋਂ ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਉਸ ਸਮੇਂ ਤੱਕ ਜਿਹੜੀ ਹੈ, ਯਾਨੀ ਕਿ ਸੁਬਾਹ ਸਾਢੇ ਦਸ ਗਿਆਰਾਂ ਵਜੇ ਤੋਂ ਪਹਿਲਾਂ ਜਿਹੜੀ ਹੈ ਸਪਰੇਅ ਨਾ ਕਰੀਏ, ਨਹੀਂ ਤਾਂ ਜੇਕਰ ਸਪਰੇਅ ਦੇ ਵਿੱਚ ਜਾਊਗੀ ਤਾਂ ਪੋਲਨ ਨੂੰ ਨੁਕਸਾਨ ਕਰੂਗੀ, ਆਪਣੀ ਜਿਹੜੀ ਹੈ ਬੱਲੀ ਦੇ ਵਿੱਚ ਫੋਕ ਆ ਸਕਦੀ ਹੈ। ਸੋ ਇਸ ਚੀਜ਼ ਦਾ ਖਾਸ ਧਿਆਨ ਰੱਖਣਾ। ਇਹ ਸੀ ਮੇਰੀ ਅੱਜ ਦੀ ਵੀਡੀਓ ਕਿਸਾਨ ਵੀਰੋ, ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।